Welcome ਕਰਦੇ ਆ ਸਾਰਿਆਂ ਦੀ ਤੇ ਆਪਣਾ ਵੀ ਨਾਲ ਕੀਤਾ welcome. ਤੇ ਆਪਣਾ ਸੰਗਰੂਰ ਲੱਭ ਲਿਆ। ਜਿਹੜੇ ਜਿਹੜੇ ਸੰਗਰੂਰ ਤੋਂ ਨੇ, ਸ਼ੇਅਰ ਕਰ ਦਿਓ ਵੀਡੀਓ ਨੂੰ ਦੱਬ ਕੇ। ਆਪਾਂ ਦੇਸੀ ਸਿੱਧੇ ਸਾਦੇ ਬੰਦੇ, ਕਿੱਟ ਦੇ ਵਿੱਚੋਂ ਪਰਨਾ ਕੱਢਿਆ ਆਪਾਂ ਨੇ ਤੇ ਲਾਗੇ ਆਪਾਂ ਸਿਰ ਤੇ ਬੰਨਣ। ਤੇ ਉਹੀ ਗੱਲ ਮਿੱਤਰੋ, ਕਹਿੰਦੇ ਵੀ ਜੇ ਭੀੜ ਦੇ ਵਿੱਚ ਤੁਰੋਗੇ ਤਾਂ ਕੋਈ ਨਹੀਂ ਦੇਖੂਗਾ। ਤੇ ਜਦੋਂ ਹੀ ਆਪਾਂ ਨੇ ਪਰਨਾ ਬੰਨਿਆ ਗੋਲ ਕਰਕੇ ਸਿਰ ਤੇ, ਤਾਂ ਸਾਰੇ ਦੇਖਦੇ ਸੀ, ਆਹ ਕਹਿੰਦੇ ਕਿੱਥੋਂ ਆ ਗਿਆ ਬੰਦਾ। ਤੇ ਬਾਕੀ ਆ ਜਾਓ ਤੁਹਾਨੂੰ ਐਂਡ ਅੱਜ ਤੁਹਾਨੂੰ ਤੁਸੀਂ ਸਾਹਮਣੇ ਲਓ, ਕਿਆ ਬਾਤ ਹੈ, ਕਹਿੰਦੇ ਇੱਕ ਇੱਕ ਮਿੰਟ ਬਾਅਦ Dubai ਏਅਰਪੋਰਟ ਤੋਂ ਜਹਾਜ਼ ਉੱਡਣਾ, ਬਾਤਾਂ ਐਂਡ ਕਰਾਈਆਂ ਪਈਆਂ ਨੇ ਕਹਿੰਦੇ Dubai ਨੇ। ਲਓ ਕਿਉਂ ਪੈਂਦੀ ਤੱਕ ਫਿਰ ਮੁੜਿਓ, ਦੇਖੋ ਵੀ ਇਹ welcome ਕਰ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਆਪਾਂ ਫਾਈਨ ਕਲੀਅਰ ਕੀਤਾਗਾ, ਬੋਰਡਿੰਗ ਪਾਸ ਮਿਲ ਗਿਆ। ਤੇ ਆਜੋ ਹੁਣ ਆਪਾਂ ਚੱਲਦੇ ਆਂ ਵੇਟਿੰਗ ਹਾਲ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਆ Dubai ਏਅਰਪੋਰਟ ਤੇ ਕਹਿੰਦੇ ਬੱਸਾਂ ਵਾਂਗੂ ਜਹਾਜ਼ ਖੜੇ ਨੇ ਮਿੱਤਰੋ। ਤੇ ਆਜੋ ਤੁਹਾਨੂੰ ਕੱਲਾ ਇਕੱਲੀ ਗੱਲ ਦੱਸਾਂਗੇ, ਸਾਰਾ ਕੁਝ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਲਾਸਟ ਤੱਕ। ਤੇ ਆ ਆਉਂਦੀਆਂ ਨੇ ਬੱਸਾਂ ਜਿਹੜੀਆਂ ਲੈ ਕੇ ਜਾਂਦੀਆਂ ਨੇ ਜਹਾਜ਼ਾਂ ਤੱਕ ਮਿੱਤਰੋ। ਤੇ ਸਾਹਮਣੇ ਖੜਾ Dubai ਦਾ ਜਹਾਜ਼, ਜਹਾਜ਼ ਉੱਡਦੇ ਵੀ ਦਿਖਾਵਾਂਗੇ ਅੱਜ ਤੁਹਾਨੂੰ। ਤੁਸੀਂ ਸਾਹਮਣੇ ਲਓ, ਕਿਆ ਬਾਤ ਹੈ, ਕਹਿੰਦੇ ਇੱਕ ਇੱਕ ਮਿੰਟ ਬਾਅਦ Dubai ਏਅਰਪੋਰਟ ਤੋਂ ਜਹਾਜ਼ ਉੱਡਦੇ ਨੇ ਮਿੱਤਰੋ। ਗੱਲਾਂ ਬਾਤਾਂ ਐਂਡ ਹੋਣੀਆਂ ਨੇ ਵਲੌਗ ਦੇ ਵਿੱਚ, ਬਣੇ ਰਹੋ ਬਸ ਲਾਸਟ ਤੱਕ ਕਹਾਣੀ। ਕਹਿੰਦੇ ਲਓ ਮਿੱਤਰੋ, ਬੋਰਡਿੰਗ ਪਾਸ ਮਿਲ ਗਿਆ ਸਾਰਾ ਕੁਝ ਤੇ ਬੱਸ ਦੇ ਵਿੱਚ ਬੈਠੇ ਆਂ ਜੀ ਆ ਰਹੇ ਆਪਾਂ ਆਪਣੇ ਜਹਾਜ਼ ਵੱਲ ਨੂੰ। ਤੇ ਬਣੇ ਰਹੋ ਵੀਡੀਓ ਦੇ ਵਿੱਚ। ਤੇ ਚਲੋ ਆਜੋ ਆਪਾਂ ਚੱਲਦੇ ਆਂ। ਤੇ ਆਹ ਤੁਸੀਂ ਚੈੱਕ ਕਰੋ, ਜਿੱਦਾਂ ਬੱਸ ਸਟੈਂਡ ਤੇ ਬੱਸਾਂ ਨਹੀਂ ਖੜੀਆਂ ਹੁੰਦੀਆਂ ਆਪਣੇ, ਉੱਦਾਂ ਜਹਾਜ਼ ਖੜੇ ਨੇ ਲਾਈਨਾਂ ਦੇ ਵਿੱਚ ਲਾਏ ਮਿੱਤਰੋ। ਗੱਲਾਂ ਬਾਤਾਂ ਐਂਡ ਕਰਾਈਆਂ ਪਈਆਂ ਨੇ ਕਹਿੰਦੇ Dubai ਨੇ। ਲਓ ਕਿਉਂ ਪੈਂਦੀ ਤੱਕ ਫਿਰ ਮੁੜਿਓ, ਦੇਖੋ ਵੀ ਇਹ ਇੱਥੇ ਇੱਕ ਦੋ ਅੱਗੇ ਲਾਈਨੋਂ ਬਾਹਰ ਜਹਾਜ਼ ਹੀ ਪਤਾ ਨਹੀਂ ਕਿੰਨੇ ਕੁ ਖੜੇ ਨੇ ਇੱਥੇ। ਆਪਾਂ ਨੇ ਆਪਣੇ ਜਹਾਜ਼ ਦੇ ਵਿੱਚ ਜਾਣਾ, ਬੈਠਾਂਗੇ ਤੇ ਸਾਰੀ ਗੱਲਬਾਤ ਦਿਖਾਵਾਂਗੇ ਮਿੱਤਰੋ। ਲਓ ਵੀ ਆਪਾਂ ਚੱਲੇ ਹੁਣ ਜਹਾਜ਼ ਦੇ ਅੰਦਰ ਐਂਟਰ ਹੋਣ। ਤੇ ਬਾਕੀ ਤੁਹਾਨੂੰ ਦਿਖਾਉਂਦੇ ਵੀ ਜਿਹੜੇ ਆ ਪੱਖੇ ਲੱਗੇ ਹੋਏ, ਇਹਦੀ ਹਵਾ ਚੈੱਕ ਕਰੋ ਕਿੰਨੀ ਆ ਵੀ। ਆਹ ਦੇਖੋ ਬੋਰਡਿੰਗ ਪਾਸ ਕਿੰਨਾ ਜ਼ਿਆਦਾ ਉੱਡਦਾ, ਸਟਾਰਟ ਖੜਾ ਜਹਾਜ਼, ਤੁਸੀਂ ਹਵਾ ਚੈੱਕ ਕਰੋ ਵੀ ਕਿੰਨੀ ਤੇਜ਼ ਆ ਪੱਖਿਆਂ ਦੀ। ਤੇ ਲਓ ਮਿੱਤਰੋ, ਆਪਾਂ ਚੱਲੇ ਅੰਦਰ ਐਂਟਰ ਹੋਣ। ਏਅਰ ਹੋਸਟਸ ਨੇ ਆਪਣਾ ਕੀਤਾ welcome. ਤੇ ਆਜੋ ਮਿੱਤਰੋ, ਅੱਗੇ ਚੱਲਦੇ ਆਪਾਂ ਅੰਦਰ। ਤੇ ਬਣੇ ਰਹੋ ਵੀਡੀਓ ਦੇ ਲਾਸਟ ਤੱਕ। ਇੱਕ ਵਾਰ ਫੇਰ ਤੋਂ ਕਹਿੰਦੇ ਹਾਂ, welcome ਕਰਦੇ ਆ ਸਾਰਿਆਂ ਦੀ ਤੇ ਆਪਣਾ ਵੀ ਨਾਲ ਕੀਤਾ welcome. ਤੇ ਆਪਾਂ ਵੀ ਨਾਲ ਇਹਨਾਂ ਨਾਲ ਥੋੜ੍ਹੀ ਜਿਹੀ ਕਲਿੱਪ ਲਈ ਤੇ ਕਹਿੰਦੇ ਨਹੀਂ ਨਹੀਂ ਮਿੱਤਰੋ, ਆਪਾਂ ਹੁਣ ਚੱਲੇ ਆ ਸੀਟ ਵੱਲ ਨੂੰ, ਉੱਥੇ ਜ਼ਿਆਦਾ ਟਾਈਮ ਆਪਾਂ ਨਹੀਂ ਖੜ੍ਹ ਸਕਦੇ। ਤੇ ਮਿੱਤਰੋ ਸੀਟਾਂ ਦੇ ਉੱਤੇ ਬਹਿ ਗਏ ਆ, ਐਲ ਸੀ ਡੀਆਂ ਕੱਲੀ ਕੱਲੀ ਸੀਟ ਦੇ ਉੱਪਰ ਲੱਗੀ ਹੋਈ ਆ।
ਤੇ ਆਪਾਂ ਨੇ ਤੁਹਾਨੂੰ ਪਤਾ ਪੁੱਠੇ ਦਿਮਾਗ, ਆਪਾਂ ਨੇ ਆਪਦੇ ਕੁਝ ਦੇਖਣਾ ਹੁੰਦਾ ਗਾ। ਆਪਾਂ ਨੇ ਐਲ ਸੀ ਡੀ ਨਾਲ ਲਏ ਪੰਗੇ ਥੋੜ੍ਹੇ ਬਹੁਤੇ, ਤੇ ਆਪਾਂ ਫਿਰ ਸਾਰਾ ਕੁਛ ਚਲਾ ਕੇ ਦਿਖਾਵਾਂਗੇ ਇਹਦੇ ਵਿੱਚ ਤੁਹਾਨੂੰ ਕੀ ਕੁਛ ਦੇਖਣ ਨੂੰ ਮਿਲੂਗਾ। ਹੈੱਡਫੋਨ ਵੀ ਲਾ ਸਕਦੇ ਹੋ ਆਪਣਾ, ਬਲੂਟੁੱਥ ਵੀ ਕੰਟੈਕਟ ਕਰ ਸਕਦੇ ਹੋ ਤੁਸੀਂ ਇਹਦੇ ਨਾਲ। ਇਕੱਲੀ ਇਕੱਲੀ ਚੀਜ਼ ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚ ਕੀ ਕੁਛ ਹੈਗਾ, ਕੀ ਕੁਛ ਨਹੀਂ ਹੈਗਾ। ਡਰਾਮਾ ਮੂਵੀਜ਼ ਆ ਗਈਆਂ, ਸਾਰਾ ਕੁਛ ਇੰਡੀਅਨ ਸਿਨੇਮਾ, ਸਾਰੀਆਂ ਇਕੱਲੀਆਂ ਇਕੱਲੀਆਂ ਮੂਵੀਜ਼ ਨੇ ਇਹਦੇ ਵਿੱਚ। ਮੂਵੀਜ਼ ਦੇਖੋ, ਜਿਹੜੀ ਮਰਜ਼ੀ ਗੇਮਾਂ ਖੇਡੋ। ਆ ਸਮਝਾਉਣ ਲੱਗ ਗਏ ਵੀ ਹੁਣ ਜਹਾਜ਼ ਦੇ ਵਿੱਚ ਕੋਈ ਵੀ ਐਮਰਜੈਂਸੀ ਹੁੰਦੀ ਹੈ, ਕਿੱਦਾਂ ਕੁਛ ਕੀ ਹੈਂਡਲ ਕਰਨਾ, ਸਾਰਾ ਕੁਛ ਦਿਖਾਉਣਗੇ ਤੁਹਾਨੂੰ, ਇਕੱਲੇ ਇਕੱਲੇ ਗੱਲ ਸਮਝਾਉਣਗੇ। ਤੇ ਲਓ ਵੀ ਮਿੱਤਰੋ, ਕਹਿੰਦੇ ਮਾਸਕ ਲਾਓ ਪਹਿਲਾਂ ਦਾ, ਫਿਰ ਦੂਜੀ ਨੰਬਰ 'ਤੇ ਫੋਨ ਦੇ ਵਿੱਚੋਂ ਕਹਿੰਦੇ ਆਪਣੇ ਦੂਜੇ ਉਹ ਕਰ ਲਓ। ਸੀਟ ਬੈਲਟਾਂ ਕਹਿੰਦੇ ਲਾ ਲਓ ਬਾਈ ਮਿੱਤਰੋ, ਕਹਿੰਦੇ ਜਹਾਜ਼ ਹੈਗਾ ਹੁਣ ਉੱਡਣ ਵਾਲਾ। ਤੇ ਆਪਣੇ ਫੋਨ ਕਰ ਲਓ ਕਹਿੰਦੇ ਬੰਦ, ਜਹਾਜ਼ ਦੇ ਚਾੜ ਬਲੂਟੁੱਥ ਵਾਈਫਾਈ ਸਾਰਾ ਕੁਛ ਕਰ ਲਓ ਕਹਿੰਦੇ ਆਪਣਾ ਬੰਦ। ਮੈਂ ਕਿਹਾ ਸਾਡਾ ਤਾਂ ਸਾਰਾ ਕੁਛ ਬੰਦ ਹੀ ਆ, ਬਸ ਇਕੱਲਾ ਕੈਮਰਾ ਹੀ ਚੱਲਦਾ, ਉਹ ਵੀ ਵਲੋਗਿੰਗ ਕਰਦੇ ਆ ਨਾ ਆਪਾਂ। ਸਾਰਾ ਕੁਛ ਬੰਦ ਕਰਕੇ ਕਹਿੰਦੇ ਫੋਨ ਪਾ ਲਓ ਜੇਬਾਂ 'ਚ। ਮੈਂ ਕਿਹਾ ਨਹੀਂ ਨਹੀਂ, ਅਸੀਂ ਨਹੀਂ ਪਾਉਣਾ ਹਜੇ, ਅਸੀਂ ਵੀਡੀਓ ਬਣਾਉਣੀ ਆ, ਫੇਰ ਪਾਵਾਂਗੇ ਫੋਨ ਜੇਬ ਦੇ ਵਿੱਚ। ਸਮੋਕਿੰਗ ਕਹਿੰਦੇ ਨਹੀਂ ਕਰਨੀ ਜਹਾਜ਼ ਦੇ ਵਿੱਚ। ਸਮੋਕਿੰਗ, ਸਿਗਰਟ ਵਗੈਰਾ ਤੁਸੀਂ ਆਪਣੀ ਨਾਲ ਲੈ ਕੇ ਜਾ ਸਕਦੇ ਹੋ, ਬਟ ਨਹੀਂ ਪੀ ਸਕਦੇ। ਪਹਿਲੀ ਗੱਲ ਤਾਂ ਲਾਈਟਰ ਵਗੈਰਾ ਜੋ ਹੁੰਦੇ ਉਹ ਨਹੀਂ ਨਾਲ ਜਾਣ ਦਿੰਦੇ ਇੱਦਾਂ ਦੀ ਚੀਜ਼। ਅਤੇ ਆਪਣਾ ਜਹਾਜ਼ ਰਨਵੇ ਵੱਲ ਨੂੰ ਤੁਰ ਪਿਆ ਮਿੱਤਰੋ, ਪਰ ਆਪਾਂ ਨੂੰ ਅਫਸੋਸ ਵਿੰਡੋ ਸੀਟ ਨਹੀਂ ਮਿਲੀ। ਆਪਾਂ ਰਿਕੁਐਸਟ ਕੀਤੀ ਸੀ ਬੋਰਡਿੰਗ ਪਾਸ 'ਤੇ ਪਹਿਲਾਂ ਹੀ, ਉਦੋਂ ਮੋਹਰ ਲੱਗ ਗਈ ਕਿ ਵੀ ਤੁਹਾਨੂੰ ਪਹਿਲੀ ਸੀਟ ਮਿਲ ਗਈ ਹੈ, ਵਿੰਡੋ ਸੀਟ ਨਹੀਂ ਮਿਲੀ। ਆਉਂਦੇ ਹੋਏ ਦੇਖਾਂਗੇ ਆਪਾਂ, ਕੋਸ਼ਿਸ਼ ਕਰਾਂਗੇ ਆਪਾਂ ਨੂੰ ਵਿੰਡੋ ਸੀਟ ਮਿਲ ਜੇ। ਚਲੋ ਕੋਈ ਗੱਲ ਨਹੀਂ, ਆਪਾਂ ਇੱਧਰ ਤੋਂ ਵੀਡੀਓ ਬਣਾ ਲੈਂਦੇ ਹਾਂ ਥੋੜ੍ਹੀ ਬਹੁਤੀ, ਬਾਅਦ ਤੋਂ ਉੱਪਰ ਜਾ ਵੜੇ ਕੁਛ ਦਿਖਣਾ ਵੀ ਨਹੀਂ ਹੈਗਾ। ਸਾਰਿਆਂ ਨੇ ਆਪੋ ਆਪਣੀ ਐਲ ਸੀ ਡੀ, ਮੋਬਾਇਲ ਵੀ ਚਾਰਜ ਕਰੋ ਆਪਣਾ, ਕੁਛ ਮਰਜ਼ੀ ਇਹਦੇ 'ਤੇ ਕਰੋ। ਤੇ ਹਜੇ ਤੱਕ ਜਿਨ੍ਹਾਂ ਨੇ ਆਪਣੇ ਪੇਜ ਨੂੰ ਫੋਲੋ ਨਹੀਂ ਕਰਿਆ, ਫੋਲੋ ਕਰ ਲਓ। ਜੇਕਰ ਵੀਡੀਓ ਦੇਖਦੇ YouTube 'ਤੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਘੈਂਟ ਘੈਂਟ ਵਲੋਗ ਆਉਣ ਵਾਲੇ ਆ ਇਸ ਤੋਂ ਅੱਗੇ। ਤੇ ਲਓ ਮਿੱਤਰੋ, ਹਜੇ ਤਾਂ ਜਹਾਜ਼ ਕਹਿੰਦੇ ਸਾਡਾ ਸਪੀਡਾਂ ਹੀ ਫੜਦਾ ਫਿਰਦਾ, ਹਜੇ ਤਾਂ ਇਹਨੂੰ ਰਾਹ ਹੀ ਨਹੀਂ ਲੱਭਦਾ ਕਿੱਧਰ ਨੂੰ ਉੱਡਣਾ ਮੈਂ। ਲਓ ਵੀ ਮਿੱਤਰੋ, ਜਹਾਜ਼ ਆਪਣਾ ਚੁੱਕਿਆ ਉੱਡ ਤੇ, ਪਰ ਹੁਣ ਬਾਹਰ ਕੁਛ ਨਹੀਂ ਦਿਖ ਰਿਹਾ, ਜ਼ਿਆਦਾ ਫੋਗ ਵਗੈਰਾ ਧੁੰਦ ਜੀ ਪੈ ਰਹੀ ਆ। ਸੋ ਆਪਾਂ ਬਾਹਰ ਤੋਂ ਤੁਹਾਨੂੰ ਅੰਦਰ ਤੋਂ ਹੀ ਦਿਖਾ ਦਿੰਦੇ ਹਾਂ ਜਹਾਜ਼ ਦਾ ਸਾਰਾ ਵਿਊ। ਆਉਂਦੇ ਹੋਏ ਦੇਖਾਂਗੇ, ਕੋਸ਼ਿਸ਼ ਕਰਾਂਗੇ ਜੇ ਆਪਾਂ ਨੂੰ ਵਿੰਡੋ ਸੀਟ ਮਿਲ ਜੇ, ਤੁਹਾਨੂੰ ਬਾਹਰ ਦਾ ਵਿਊ ਵੀ ਦਿਖਾਵਾਂਗੇ, ਸਾਰਾ ਕੁਝ ਦਿਖਾਵਾਂਗੇ। ਤੇ ਆਪਾਂ ਹੁਣ ਐਲ ਸੀ ਡੀ ਦੀ ਲਵਾਂਗੇ ਪੰਗੇ, ਤੇ ਆਪਾਂ ਨੇ ਕੱਢ ਲਿਆ ਮੈਪ। ਮੈਪ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ, ਆਪਾਂ ਕਿੱਥੇ ਜਾ ਰਹੇ ਹਾਂ, ਕਿੱਥੇ ਨਹੀਂ ਜਾ ਰਹੇ।
ਲਓ ਵੀ ਮਿੱਤਰੋ, ਆਪਾਂ ਜਾ ਰਹੇ ਹਾਂ ਦੁਬਈ ਤੋਂ ਮਸਕਟ, ਜੋ ਕਿ ਕਿੰਨਾ ਰਸਤਾ, ਟਾਈਮਿੰਗ ਸਾਰਾ ਕੁਝ ਤੁਹਾਨੂੰ ਐਲ ਸੀ ਡੀ ਦੇ ਉੱਪਰ ਦਿਖਾਉਣਗੇ। ਸਾਢੇ ਚਾਰ ਸੌ ਕਿਲੋਮੀਟਰ ਦਾ ਸਫ਼ਰ ਆਪਣਾ, ਕਿੰਨਾ ਟੈਂਪਰੇਚਰ, ਕੱਲੀ ਕੱਲੀ ਗੱਲ ਤੁਹਾਨੂੰ ਦੱਸਣਗੇ। ਤੇ ਉਸ ਤੋਂ ਬਾਅਦ ਆਪਾਂ ਆਪਦੇ ਐਕਸਪੈਰੀਮੈਂਟ ਕਰਨੇ ਹੁੰਦੇ ਆ। ਆਪਾਂ ਲੱਭਣ ਲੱਗੇ ਆਪਣਾ ਪਿੰਡ ਤੇ ਆਪਾਂ ਨਿਊ ਦਿੱਲੀ ਦੇਖਿਆ ਤੇ ਨਾਲ ਦੀ ਨਾਲ ਥੋੜ੍ਹਾ ਜਿਹਾ ਇਹਨੂੰ ਕਰਦੇ ਗਏ ਜ਼ੂਮ ਤੇ ਲੱਭਣ ਲੱਗ ਗਏ ਆਪਾਂ ਆਪਦਾ ਪਿੰਡ। ਤੇ ਦੇਖਦੇ ਹਾਂ, ਲੋ ਪਟਿਆਲਾ ਦਾ ਕਹਿੰਦੇ ਮਿੱਤਰੋ ਲੱਭ ਗਿਆ। ਤੇ ਆਜੋ ਅੱਜ ਤੁਹਾਨੂੰ ਦੱਸਦੇ ਆਪਾਂ ਹੈਗੇ ਵੀ ਕਿੱਥੋਂ ਆਗੇ, ਸਾਰਾ ਕੁਝ ਆਪਾਂ ਲੱਭਾਂਗੇ। ਲੋ ਵੀ ਮਿੱਤਰੋ, ਹਜੇ ਤੱਕ ਤਾਂ ਆਪਾਂ ਨੂੰ ਲੱਭਿਆ ਨਹੀਂ, ਆਪਾਂ ਲੱਭਦੇ ਹਾਂ ਅੱਗੇ ਜਾ ਕੇ। ਥ੍ਰੀ ਡੀ ਦੇ ਵਿੱਚ ਆ, ਪਰ ਵੀ ਥ੍ਰੀ ਡੀ ਜ਼ਿਆਦਾ ਜ਼ੂਮ ਕਰਕੇ ਫਿਰ ਲਿਖਿਆ ਹੋਇਆ ਨਹੀਂ ਆਉਣਾ ਸਾਰਾ ਕੁਝ। ਲਓ ਵੀ ਮਿੱਤਰੋ, ਆਪਣਾ ਸੰਗਰੂਰ ਲੱਭ ਲਿਆ। ਜਿਹੜੇ ਜਿਹੜੇ ਸੰਗਰੂਰ ਤੋਂ ਨੇ, ਸ਼ੇਅਰ ਕਰ ਦਿਓ ਵੀਡੀਓ ਨੂੰ ਦੱਬ ਕੇ। ਤੇ ਸੰਗਰੂਰ ਤੋਂ ਹੀ ਆਪਾਂ ਮਿੱਤਰੋ। ਤੇ ਉਸ ਤੋਂ ਬਾਅਦ ਆਜੋ ਤੁਹਾਨੂੰ ਅੰਦਰ ਦਿਖਾਉਂਦੇ ਆ ਸਾਰਾ ਵਿਊ। ਕਹਿੰਦੇ ਭੀੜ ਦੇ ਵਿੱਚ ਤੁਰੋਗੇ ਤਾਂ ਤੁਹਾਨੂੰ ਕੋਈ ਨਹੀਂ ਦੇਖੂਗਾ, ਭੀੜ ਦੇ ਵਿੱਚੋਂ ਅਲੱਗ ਨਿਕਲੋਗੇ ਤਾਂ ਤੁਹਾਨੂੰ ਹਰ ਕੋਈ ਦੇਖੂ। ਥੋੜ੍ਹਾ ਆਪਣਾ ਸਿਰ ਦਰਦ ਹੋਣ ਲੱਗ ਗਿਆ ਸੀ। ਆਪਾਂ ਦੇਸੀ ਸਿੱਧੇ ਸਾਦੇ ਬੰਦੇ, ਕਿੱਟ ਦੇ ਵਿੱਚੋਂ ਪਰਨਾ ਕੱਢਿਆ ਆਪਾਂ ਨੇ ਤੇ ਲੱਗੇ ਆਪਾਂ ਸਿਰ ਤੇ ਬੰਨਣ। ਤੇ ਉਹੀ ਗੱਲ ਮਿੱਤਰੋ, ਕਹਿੰਦੇ ਵੀ ਜੇ ਭੀੜ ਦੇ ਵਿੱਚ ਤੁਰੋਗੇ ਤਾਂ ਕੋਈ ਨਹੀਂ ਦੇਖੂਗਾ। ਤੇ ਜਦੋਂ ਹੀ ਆਪਾਂ ਨੇ ਪਰਨਾ ਬੰਨਿਆ ਗੋਲ ਕਰਕੇ ਸਿਰ ਤੇ, ਤਾਂ ਸਾਰੇ ਦੇਖਦੇ ਸੀ ਆਹ ਕਹਿੰਦੇ ਕਿੱਥੋਂ ਆ ਗਿਆ ਬੰਦਾ। ਤੇ ਬਾਕੀ ਆਜੋ ਤੁਹਾਨੂੰ ਐਂਡ ਤੇ ਵੀ ਦਿਖਾਵਾਂਗੇ ਪਰਨਾ ਬੰਨ੍ਹ ਕੇ ਲੁਕਿੰਗ ਤੁਹਾਡੇ ਬਾਈ ਦੀ ਕਿੱਦਾਂ ਲੱਗਦੀ ਹੈ ਫਿਰ। ਲਓ ਵੀ ਗੋਲ ਕਰਕੇ ਪਰਨਾ ਆਪਾਂ ਬੰਨ੍ਹ ਲਿਆ ਸਿਰ ਤੇ, ਥੋੜ੍ਹਾ ਕੱਸ ਕੇ ਵੀ ਸਿਰ ਦੁਖਦਾ ਸੀ। ਭੀੜ ਦੇ ਵਿੱਚ ਤੁਰੋਗੇ ਤਾਂ ਕੋਈ ਨਹੀਂ ਦੇਖੂ, ਭੀੜ ਤੋਂ ਅਲੱਗ ਹੋਵੋਗੇ ਤਾਂ ਸਾਰੇ।